ਸਰ, ਅੱਜ ਕੀ ਵਾਰਦਾਤ ਹੋਈ ਹੈ ਸੁਨਿਆਰਾ ਮਾਰਕੀਟ 'ਚ?
ਸੁਨਿਆਰਾ ਬਾਜ਼ਾਰ ਹੁਸ਼ਿਆਰਪੁਰ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ 10:15 ਵਜੇ ਆਈ ਹੈ ਕਿ ਸ਼੍ਰੀਨਾਥ ਜਿਹੜਾ ਟੰਚ ਹੈਗਾ, ਇਹਨਾਂ ਦਾ ਸੋਨਾ ਜਿਹੜਾ ਟੈਸਟ ਕਰਦੇ ਆ, ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ, ਸਾਡਾ ਸਮਾਨ ਜਿਹੜਾ ਆ ਇਹ ਤਿਜੋਰੀ ਦੇ ਵਿੱਚੋਂ ਸਾਨੂੰ ਹੱਥ ਪੈਰ ਬੰਨ੍ਹ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਇਹ ਅਸੀਂ ਮੌਕੇ 'ਤੇ ਉਦੋਂ ਹੀ ਤੁਰੰਤ ਹੀ ਫੋਨ ਕਰਨ 'ਤੇ ਅਸੀਂ ਮੌਕੇ 'ਤੇ ਪਹੁੰਚ ਗਏ। ਮੌਕੇ 'ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੂੰਘਾਈ ਦੇ ਵਿੱਚ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਸੰਬੰਧੀ ਕੀ ਵਾਰਦਾਤ ਹੋਈ ਹੈ, ਕੀ ਗੱਲ ਆ, ਕੀ ਬਾਤ ਆ। ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੇ ਔਰ ਕੈਸ਼ ਜਿਹੜਾ ਆ ਇੱਥੋਂ ਨਾਮਲੂਮ ਬੰਦੇ ਲੈ ਗਏ ਆ।
ਸਰ, ਅਪਰੋਕਸੀਮੇਟਲੀ ਕਿੰਨਾ ਕੁ ਸੋਨਾ ਚਾਂਦੀ ਦੱਸ ਰਹੇ?
ਇਹ ਤਾਂ ਸੋਨਾ ਦੱਸ ਰਿਹਾ ਵੀ ਸਾਡਾ 1 ਕਿਲੋ ਸੋਨਾ 23 ਲੱਖ ਰੁਪਇਆ ਤੇ 7 ਕਿਲੋ ਚਾਂਦੀ ਦੱਸ ਰਹੇ ਆ। ਤੇ ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਸਪੀਸ਼ੀਅਸ ਲੱਗਦਾ ਮਾਮਲਾ, ਅਸੀਂ ਇਹਨੂੰ ਡੂੰਘਾਈ ਦੇ ਵਿੱਚ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, 1 ਕਿਲੋ ਸੋਨਾ ਵੀ ਮੰਨ ਲਿਆ, ਚਾਂਦੀ ਵੀ ਮੰਨ ਲਈ, ਪਰ ਜਿਹੜਾ 23 ਲੱਖ ਰੁਪਏ ਕਹਿੰਦੇ, 23 ਲੱਖ ਰੁਪਏ ਕੈਸ਼ ਇੱਥੇ?
ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ, ਕੋਈ ਵੀ ਡਾਕੂਮੈਂਟ ਇਸ ਸੰਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ। ਅਸੀਂ ਮਾਮਲਾ ਸ਼ੱਕੀ ਜਾਪਦਾ, ਇਹਨੂੰ ਅਸੀਂ ਡੂੰਘਾਈ 'ਚ ਤਫਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਸਰ, ਦੂਸਰੇ ਪਾਸੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਹਿੰਦੇ ਕੋਈ ਬੰਨ ਬੁੰਨ ਕੇ, ਉਹ ਕਿਵੇਂ ਦਾ ਸਰ?
ਉਹ ਸਾਰੀ ਤਫਤੀਸ਼ ਕਰ ਰਹੇ ਹਾਂ ਡੂੰਘਾਈ ਦੇ ਵਿੱਚ, ਕੋਈ ਸਸਪੀਸ਼ੀਅਸ ਵੀ ਹੋ ਸਕਦਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਡਿਟੇਲ 'ਚ।
ਸਰ,
ਸੀਸੀਟੀਵੀ ਦੇ ਵਿੱਚ ਫੁਟੇਜ ਵੀ ਆਈ?
ਇਹ ਸੀਸੀਟੀਵੀ ਕੈਮਰਾ ਜਿਹੜਾ ਹੈਗਾ, ਡੀਵੀਆਰ ਹੈਗਾ, ਉਹ ਉਤਾਰ ਕੇ ਵੀ ਇਹ ਦੱਸਦੇ ਆ ਵੀ ਉਤਾਰ ਕੇ ਵੀ ਲੈ ਗਏ ਆ। ਉਹ ਅਸੀਂ ਉਹਦੀ ਖੋਜ ਕਰ ਰਹੇ ਹਾਂ, ਉਹਦੀ ਤਫਤੀਸ਼ ਕਰ ਰਹੇ ਹਾਂ ਕੀ ਮਾਮਲਾ ਹੈ।
ਜੈ ਸਾਹਿਬ, ਅੱਜ ਤੁਹਾਡੀ ਮਾਰਕੀਟ 'ਚ ਕੋਈ ਵਰਮਾ ਜੀ, ਅੱਜ ਪਤਾ ਲੱਗਾ ਵੀ ਤੁਹਾਡੀ ਮਾਰਕੀਟ 'ਚ ਕੋਈ ਲੁੱਟ ਦੀ ਵਾਰਦਾਤ ਹੋਈ, ਕੀ ਹੈ ਇਹ ਪੂਰਾ ਮਾਮਲਾ ਜਿਹੜਾ ਤੁਹਾਨੂੰ ਪਤਾ ਹੋਵੇ?
ਵਰਮਾ। ਅੱਜ ਸਵੇਰੇ ਤਕਰੀਬਨ ਮੈਂ ਆਪਣੇ ਘਰੋਂ ਨਾ 10 ਕੁ ਵਜੇ ਨਿਕਲਿਆ ਸੀਗਾ। ਜਿਹੜੇ ਮੈਂ ਬਾਜ਼ਾਰ 'ਚ ਪਹੁੰਚਿਆ ਤਾਂ ਕਾਫੀ ਇੱਥੇ ਰਸ਼ ਸੀਗਾ, ਆਪਣਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ। ਜਿਹੜੇ ਮੈਂ ਉਹਨਾਂ ਕੋਲ ਪੁੱਛਿਆ ਕਿ ਕੀ ਗੱਲਬਾਤ ਹੋਈ, ਕਹਿੰਦੇ ਜੀ ਇੱਦਾਂ ਦਾ ਆਪਣੇ ਟੰਚ ਵਾਲੇ ਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ 8:15 ਵਜੇ ਦੀ ਗੱਲ। ਮੈਂ ਕਿੱਦਾਂ ਵਾਰਦਾਤ ਹੋਈ? ਕਹਿੰਦੇ ਦੋ ਬੰਦੇ ਸੀਗੇ, ਅੰਦਰ ਕੰਮ ਕਰ ਰਿਹਾ ਸੀਗਾ, ਅੰਦਰ ਉਹਨੇ ਆਪਣੇ ਸਫਾਈ ਸੁਫਾਈ ਕਰਕੇ ਪੇਟੀ ਖੋਲ੍ਹੀ ਹੋਈ ਸੀਗੀ ਤਾਂ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ, ਉਹਨੇ ਆਪਣਾ ਮੈਟਲ ਦਿੱਤਾ, ਉਹਨੇ ਮਨਾ ਕੀਤਾ, ਉਹ 10 ਵਜੇ ਤੱਕ ਖੋਲ੍ਹਣਾ ਹੈਗਾ, ਪਰ ਉਹਨੇ ਕਿਸੇ ਨਾਲ ਗੱਲਬਾਤ ਕਰਾਈ ਕਿ ਹਾਂਜੀ, ਗੱਲਬਾਤ ਨਹੀਂ ਕਰਾਈ, ਉਹਨੇ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਹੈਗਾ ਵਾ ਤਾਂ ਮੈਨੂੰ ਐਮਰਜੈਂਸੀ ਮੈਂ ਜਾਣਾ, ਕਿਉਂਕਿ ਸਾਡਾ ਬਾਜ਼ਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਹੈਗੇ ਬਾਹਰੋਂ ਆਉਂਦੇ ਹੈਗੇ ਆ, ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ, ਤਾਂ ਕਿ ਉਹ ਸਾਡੇ ਹੁਸ਼ਿਆਰਪੁਰ ਦਾ ਕੰਮ ਜ਼ਿਆਦਾਤਰ ਮੋਸਟਲੀ ਹਿਮਾਚਲ ਦੇ ਸਿਰ 'ਤੇ ਹੈਗਾ ਵਾ, ਔਰ ਵਪਾਰੀ ਆਉਂਦੇ ਹੈਗੇ, ਬਾਹਰੋਂ ਆਉਂਦੇ, ਕੰਮ ਕਰਵਾਉਂਦੇ, ਚੱਲ ਜਾਂਦੇ ਹੈਗੇ। ਉਸ ਦੌਰਾਨ ਦੇ ਇਹਨੂੰ ਲੱਗਾ ਕਿ ਸ਼ਾਇਦ ਕੋਈ ਵਪਾਰੀ ਹੋਊਗਾ, ਉਹਨੇ ਅੰਦਰ ਟੰਚ ਲਾ ਸਕਿਨ ਟੈਸਟ ਕਰਨ ਵਾਸਤੇ ਅੰਦਰ ਗਿਆ ਤਾਂ ਪਿੱਛੋਂ ਉਹਦੇ ਉੱਤੇ ਹਮਲਾ ਹੋ ਗਿਆ। ਹਮਲੇ ਹੋਣ ਤੋਂ ਬਾਅਦ ਉਹਨੂੰ ਬੰਨ੍ਹਿਆ ਗਿਆ ਔਰ ਇਹ ਜੋ ਉਸਨੂੰ ਸਟੋਰੀ ਸੁਣਨ 'ਚ ਮਿਲੀ ਸੀਗੀ। ਮੈਂ ਤੁਰੰਤ ਅਮਰਨਾਥ ਜੀ ਨੂੰ ਫੋਨ ਕੀਤਾ ਤੇ ਇਹ ਵਿਦਨ ਮੈਂ ਕਿਹਾ 10-15 ਮਿੰਟ ਦੇ ਵਿੱਚ ਵਿੱਚ ਇੱਥੇ ਆਪਣੇ ਪਹੁੰਚ ਗਏ ਸੀਗੇ।
ਕਿੰਨੀ ਕੁ ਲੁੱਟ ਦੱਸੀ ਜਾ ਰਹੀ ਹੈ ਟੋਟਲ?
ਇਹ ਜੋ ਦੱਸ ਰਿਹਾ ਹੈਗਾ ਵਾ, ਉਹ ਕਹਿੰਦਾ ਕਿੱਲੋ ਕੁ ਸੋਨਾ ਦੱਸ ਰਿਹਾ ਵਾ, ਉਹ 23-24 ਲੱਖ ਰੁਪਏ ਦੇ ਕੈਸ਼ ਦੱਸ ਰਿਹਾ ਹੈਗਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਵਾ ਉਹ ਸੋਨੇ ਨਾਲ ਰਿਲੇਟਡ ਹੈਗਾ ਵਾ।
ਪਰ ਕੈਸ਼ ਕਿਆ?
ਮੈਂ ਤਾਂ ਉਹਦੇ ਕੀ ਕਰ ਹੁੰਦਾ ਕਿ ਐਕਚੁਅਲੀ ਕਿ ਇਹਨਾਂ ਕੋਲ ਲਈ ਵੇਚੀ ਕਰਨ ਵਾਸਤੇ ਲੋਕੀ ਆਉਂਦੇ ਹੈਗੇ ਆ। ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡਾ ਜਾਂ ਅਸੀਂ ਲੋਕ ਵੀ ਹੈਗੇ ਆ, ਸਾਨੂੰ ਜੇ ਸੋਨਾ ਵੇਚਣ ਦੀ ਲੋੜ ਪੈਂਦੀ, ਅਸੀਂ ਇਹਨਾਂ ਲੋਕਾਂ ਕੋਲੋਂ ਸੋਨਾ ਲਈ ਵੇਚ ਕੇ ਕਰ ਲੈਂਦੇ ਹੈਗੇ ਆ। ਅਦਰਵਾਈਜ਼
ਸ਼ਾਪ ਦੇ ਓਨਰ ਵੀ ਹੈਗੇ ਇੱਥੇ?
ਸ਼ੋਪ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਵਾ।
ਅੱਛਾ, ਇਹ ਸਾਰੇ ਵਰਕਰ ਹੀ ਸੀ ਇੱਥੇ?
ਇਹ ਵਰਕਰ ਸੀ ਉਹਨਾਂ ਦੇ, ਕਿਉਂਕਿ ਐਕਚੁਅਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਆ ਉਹ ਐਕਚੁਅਲੀ ਇਹ ਦੱਸ ਸਕਦੇ ਪ੍ਰੋਪਰ। ਸਾਨੂੰ ਤਾਂ ਇਹ 23-24 ਲੱਖ ਦੱਸਿਆ ਨੇ ਕਿ 24 ਲੱਖ ਪਿਆ ਹੋਇਆ ਸੀਗਾ ਤਾਂ ਕਿੱਲੋ ਸੋਨਾ ਸੀ ਮੇਰਾ ਭਾਈ ਸਾਹਿਬ। ਤਾਂ ਪਿੰਡੋਂ ਮੈਨੂੰ ਉਹਨਾਂ ਦਾ ਫੋਨ ਆਇਆ ਸੀਗਾ, ਉਹ ਮਾਲਕ ਕਾਫੀ ਰੋ ਰਿਹਾ ਸੀਗਾ, ਕਹਿੰਦਾ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈਗੀ ਆ, ਮੈਂ ਉਸੇ ਸਹਾਰੇ 'ਤੇ ਇੱਥੇ ਆਇਆ ਸੀ ਮਹਾਰਾਸ਼ਟਰ ਤੋਂ ਔਰ ਅੱਜ ਉਹ ਕਹਿੰਦਾ ਮੈਂ ਖਾਲੀ ਹੋ ਚੁੱਕਾ ਹਾਂ। ਇਹੀ ਗੱਲ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।